ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਕਿ ਕਿਹੜੀਆਂ ਉਹ ਪੰਜ ਆਦਤਾਂ ਜੇ ਆਪਾਂ ਅਪਣਾ ਲਈਏ ਤਾਂ ਆਪਾਂ ਆਪਣੀ ਜ਼ਿੰਦਗੀ ਬਦਲ ਸਕਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਸਵਾਗਤ ਕਰਦਾ ਆਪਣੇ YouTube channel Deep Sidhu ਤੇ। ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ subscribe ਤੇ video ਨੂੰ like ਜਰੂਰ ਕਰਿਓ, ਕਿਉਂਕਿ ਇਸੇ ਤਰ੍ਹਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਮੈਂ ਇਸ ਚੈਨਲ ਤੇ ਅਪਲੋਡ ਕਰਦਾ ਰਵਾਂਗਾ। ਚਲੋ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਅੱਜ ਦੀ ਵੀਡੀਓ ਵੱਲ ਵਧਦੇ ਹਾਂ। ਅੱਜ ਦੀ ਵੀਡੀਓ ਵਿੱਚ ਦੱਸੀਆਂ ਜਾਣ ਵਾਲੀਆਂ ਇਹ ਪੰਜ ਆਦਤਾਂ ਜੇ ਤੁਸੀਂ ਅਪਣਾ ਲੈਂਦੇ ਹੋ ਤਾਂ ਤੁਸੀਂ ਜ਼ਿੰਦਗੀ ਵਿੱਚ ਜ਼ਿਆਦਾ ਕਾਮਯਾਬੀ ਅਤੇ ਜ਼ਿੰਦਗੀ ਨੂੰ ਹੋਰ ਵਧੀਆ ਤਰੀਕੇ ਨਾਲ ਜਿਉਂ ਸਕਦੇ ਹੋ। ਜਿਵੇਂ ਆਪਾਂ ਨੂੰ ਪਤਾ ਹੈ ਕਿ ਚੰਗੀਆਂ ਆਦਤਾਂ ਬਣਾਉਣੀਆਂ ਔਖੀਆਂ, ਪਰ ਇਹਨਾਂ ਨਾਲ ਸਮਾਜ 'ਚ ਰਹਿਣਾ ਬੜਾ ਸੌਖਾ ਹੈ, ਤੇ ਇਹਨਾਂ ਦੇ ਉਲਟ ਮਾੜੀਆਂ ਆਦਤਾਂ ਬਣਾਉਣੀਆਂ ਸੌਖੀਆਂ, ਪਰ ਇਹਨਾਂ ਨਾਲ ਸਮਾਜ 'ਚ ਰਹਿਣਾ ਬੜਾ ਔਖਾ ਹੈ। ਤੇ ਜੇ ਆਪਾਂ ਗੱਲ ਕਰੀਏ ਕਿ ਆਪਾਂ ਚੰਗੀਆਂ ਆਦਤਾਂ ਕਿਵੇਂ ਸਿੱਖ ਸਕਦੇ ਹਾਂ ਤੇ ਮਾੜੀਆਂ ਚੀਜ਼ਾਂ ਕਿਵੇਂ ਛੱਡ ਸਕਦੇ ਹਾਂ, ਆਮ ਤੌਰ ਤੇ ਗਲਤ ਚੀਜ਼ਾਂ ਛੇਤੀ ਛੱਡੀਆਂ ਤਾਂ ਨਹੀਂ ਜਾਂਦੀਆਂ, ਪਰ ਆਪਾਂ ਉਹਨਾਂ ਨੂੰ ਚੰਗੀਆਂ ਚੀਜ਼ਾਂ ਨਾਲ ਤਬਦੀਲ ਕਰ ਸਕਦੇ ਹਾਂ। ਹੁਣ ਜੇ ਆਪਾਂ ਕੋਈ ਚੰਗੀ ਚੀਜ਼ ਸਿੱਖਣੀ ਆ ਤਾਂ ਉਹਦਾ ਸਭ ਤੋਂ ਸੌਖਾ ਢੰਗ ਕੀ ਆ? ਤਾਂ ਇਹਦਾ ਜਵਾਬ ਹੈਗਾ ਰੈਪੀਟੀਸ਼ਨ, ਕਿਸੇ ਵੀ ਚੀਜ਼ ਨੂੰ ਦੁਹਰਾਉਣਾ। ਜੇ ਤੁਸੀਂ ਕੋਈ ਕੰਮ ਹਰ ਰੋਜ਼ ਕਰਦੇ ਹੋ ਤਾਂ ਕੁਝ ਸਮੇਂ ਬਾਅਦ ਉਹ ਚੀਜ਼ ਤੁਹਾਡੀ ਆਦਤ ਬਣ ਜਾਂਦੀ ਆ। ਇਸ ਗੱਲ ਨੂੰ ਸੌਖਾ ਸਮਝਣ ਲਈ, ਜਿਵੇਂ ਕੋਈ ਆਦਮੀ 5 ਵਜੇ ਦਾ ਅਲਾਰਮ ਲਾ ਕੇ ਜੇ ਉਹ 2 ਜਾਂ 3 ਮਹੀਨੇ 5 ਵਜੇ ਉੱਠਦਾ, ਤਾਂ ਕੁਝ ਸਮੇਂ ਬਾਅਦ ਉਹ ਆਦਮੀ ਬਿਨਾਂ ਅਲਾਰਮ ਤੋਂ ਵੀ 5 ਵਜੇ ਉੱਠਣ ਲੱਗ ਜਾਂਦਾ, ਕਿਉਂਕਿ ਇਹ ਚੀਜ਼ ਉਹਦੀ ਆਦਤ ਬਣ ਚੁੱਕੀ ਹੁੰਦੀ ਆ। ਸੋ ਇਸ ਤਰੀਕੇ ਨਾਲ ਆਪਾਂ ਕਿਸੇ ਵੀ ਆਦਤ ਨੂੰ ਬਣਾ ਸਕਦੇ ਹਾਂ। ਤਾਂ ਹੁਣ ਗੱਲ ਕਰਾਂਗੇ ਉਹਨਾਂ ਪੰਜ ਆਦਤਾਂ ਬਾਰੇ। ਤਾਂ ਪਹਿਲੀ ਆਦਤ ਹੈ ਸੈੱਟ ਕਲੀਅਰ ਗੋਲ, ਮਤਲਬ ਕਿ ਰਾਤ ਦੇ ਸਮੇਂ ਤੁਸੀਂ ਅਗਲੇ ਦਿਨ ਦੀ ਲਿਸਟ ਬਣਾਉਣੀ ਕਿ ਅਗਲੇ ਦਿਨ ਤੁਸੀਂ ਕੀ ਕੁਝ ਕਰਨਾ ਹੈ। ਇਹਦੇ ਨਾਲ ਤੁਸੀਂ ਇੱਕ ਤਾਂ ਆਪਣਾ ਸਮਾਂ ਬਚਾਓਗੇ ਤੇ ਦੂਜਾ ਤੁਸੀਂ ਕੋਈ ਵੀ ਕੰਮ ਭੁੱਲੋਗੇ ਨਹੀਂ। ਤੇ ਇੱਕ ਗੱਲ ਹੋਰ, ਜਿਹੜੇ ਵੱਧ ਜ਼ਰੂਰੀ ਕੰਮ ਆ ਤੁਹਾਡੇ, ਤੁਸੀਂ ਉਹਨਾਂ ਨੂੰ ਸਰਕਲ ਕਰ ਸਕਦੇ ਹੋ ਤਾਂ ਜੋ ਤੁਸੀਂ ਉਹ ਪਹਿਲ ਦੇ ਆਧਾਰ ਤੇ ਕਰ ਲਵੋ। ਤੇ ਜੋ ਵੀ ਤੁਹਾਡੇ ਦਿਨ ਦੀ ਲਿਸਟ ਹੋਊਗੀ, ਤੁਸੀਂ ਉਹਨੂੰ ਹਮੇਸ਼ਾ ਆਪਣੇ ਨਾਲ ਰੱਖਣਾ ਹੈ, ਕਿਉਂਕਿ ਤੁਹਾਨੂੰ ਪਤਾ ਹੋਵੇ ਕਿ ਤੁਹਾਡਾ ਕਿਹੜਾ ਕੰਮ ਰਹਿੰਦਾ। ਉਦਾਹਰਣ ਦੇ ਤੌਰ ਤੇ ਜੇ ਤੁਸੀਂ ਬਾਜ਼ਾਰ ਜਾਂਦੇ ਹੋ, ਜੇ ਤੁਸੀਂ ਲਿਸਟ ਪਹਿਲਾਂ ਤੋਂ ਹੀ ਤਿਆਰ ਕੀਤੀ ਹੋਵੇ ਤਾਂ ਤੁਸੀਂ ਬਹੁਤ ਜਲਦੀ ਕੰਮ ਖਤਮ ਕਰਕੇ ਘਰ ਵਾਪਸ ਆ ਸਕਦੇ ਹੋ। ਤੇ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਆਪਾਂ ਕਾਫੀ ਚੀਜ਼ਾਂ ਲਿਆਉਣੀਆਂ ਭੁੱਲ ਜਾਂਦੇ ਹਾਂ। ਸੋ ਦੂਜੀ ਆਦਤ ਹੈ ਹੈਲਦੀ ਲਾਈਫ ਸਟਾਈਲ ਅਪਣਾਉਣ ਦੀ, ਮਤਲਬ ਕਿ ਸਾਨੂੰ ਹਰ ਰੋਜ਼ ਉਹ ਚੀਜ਼ਾਂ ਕਰਨੀਆਂ ਚਾਹੀਦੀਆਂ ਜਿਹਦੇ ਨਾਲ ਆਪਾਂ ਲੰਮੇ ਸਮੇਂ ਲਈ ਤੰਦਰੁਸਤ ਰਹੀਏ। ਮੁੱਖ ਤੌਰ ਤੇ ਇਸ ਦੇ ਵਿੱਚ ਤਿੰਨ ਚੀਜ਼ਾਂ ਹੈ। ਸਭ ਤੋਂ ਪਹਿਲਾਂ 7 ਤੋਂ 8 ਘੰਟੇ ਦੀ ਨੀਂਦ ਸਾਨੂੰ ਹਰ ਰੋਜ਼ ਹੀ ਲੈਣੀ ਚਾਹੀਦੀ ਆ, ਤੇ ਦੂਜਾ ਸਾਨੂੰ ਘਰ ਦਾ ਬਣਿਆ ਜ਼ਿਆਦਾ ਖਾਣਾ ਚਾਹੀਦਾ ਬਜਾਏ ਬਾਹਰ ਦੇ ਪੀਜ਼ੇ ਬਰਗਰ ਖਾਣ ਨਾਲੋਂ। ਤੇ ਤੀਜਾ ਸਾਨੂੰ ਹਰ ਰੋਜ਼ 25 ਤੋਂ 30 ਮਿੰਟ ਐਕਸਰਸਾਈਜ਼ ਰੋਜ਼ ਕਰਨੀ ਚਾਹੀਦੀ ਆ, ਚਾਹੇ ਤੁਸੀਂ ਰਨਿੰਗ, ਸਟ੍ਰੈਚਿੰਗ ਐਕਸਰਸਾਈਜ਼, ਯੋਗਾ ਜਾਂ ਫਿਰ ਕੋਈ ਗੇਮ ਵੀ ਖੇਡ ਸਕਦੇ ਹੋ। ਤੇ ਹੁਣ ਗੱਲ ਕਰਾਂਗੇ ਆਪਾਂ ਤੀਜੀ ਉਸ ਆਦਤ ਬਾਰੇ ਜਿਹੜੀ ਕਿ ਮੈਂ ਅੱਜ ਦੇ ਸਮੇਂ 'ਚ ਸਭ ਤੋਂ ਜ਼ਰੂਰੀ ਸਮਝਦਾ, ਤਾਂ ਉਹ ਹੈ ਰੀਡ ਐਂਡ ਲਰਨ।
ਜਿਵੇਂ ਆਪਣੇ ਸਰੀਰ ਨੂੰ ਖੁਰਾਕ ਦੀ ਲੋੜ ਹੁੰਦੀ ਆ, ਉਸੇ ਤਰ੍ਹਾਂ ਆਪਣੇ ਦਿਮਾਗ ਨੂੰ ਵੀ ਖੁਰਾਕ ਦੀ ਲੋੜ ਹੁੰਦੀ ਆ। ਪਰ ਆਪਣੇ ਦਿਮਾਗ ਦੀ ਖੁਰਾਕ ਕੁਝ ਹੋਰ ਆ, ਜਿਹੜੀ ਕਿ ਨੌਲੇਜ ਆ। ਅੱਜ ਦੇ ਸਮੇਂ 'ਚ ਆਪਣੇ ਕੋਲੇ ਨੌਲੇਜ ਲੈਣ ਦੇ ਬਹੁਤ ਸਾਰੇ ਸਾਧਨ ਮੌਜੂਦ ਆ, ਜਿਵੇਂ ਕਿ ਆਪਾਂ YouTube ਤੋਂ ਜਾਂ ਫਿਰ ਬੁੱਕਸ ਤੋਂ ਜਾਂ ਫਿਰ ਆਪਾਂ ਕਿਸੇ ਵੀ ਇੰਟਰਨੈਟ ਪਲੇਟਫਾਰਮ ਤੋਂ ਨੌਲੇਜ ਲੈ ਸਕਦੇ ਹਾਂ। ਜਿਵੇਂ ਮੈਂ ਹਰ ਹਫ਼ਤੇ ਇਸ YouTube channel ਤੇ ਕੋਈ ਨਾ ਕੋਈ ਵੀਡੀਓ ਅਪਲੋਡ ਕਰਦਾ ਰਹਿੰਦਾ, ਸੋ ਤੁਸੀਂ ਇਹਨਾਂ ਵੀਡੀਓਜ਼ ਤੋਂ ਵੀ ਕਾਫੀ ਨੌਲੇਜ ਲੈ ਸਕਦੇ ਹੋ, ਕਿਉਂਕਿ ਇਹਨਾਂ ਚੀਜ਼ਾਂ ਨਾਲ ਸਾਡਾ ਦਿਮਾਗ ਤੰਦਰੁਸਤ ਰਹਿੰਦਾ ਤੇ ਕੁਝ ਚੰਗਾ ਤੇ ਨਵਾਂ ਸੋਚਣ ਵਿੱਚ ਸਮਰੱਥ ਹੁੰਦਾ। ਤੇ ਚੌਥੀ ਆਦਤ ਜਿਹੜੀ ਸਾਨੂੰ ਅਪਣਾਉਣੀ ਚਾਹੀਦੀ ਹੈ, ਉਹ ਹੈ ਬੀ ਓਨੈਸਟ। ਮਤਲਬ ਕਿ ਸਾਨੂੰ ਸਾਡਾ ਕਰੈਕਟਰ ਜਾਂ ਚਰਿੱਤਰ ਸੱਚਾ ਰੱਖਣਾ ਚਾਹੀਦਾ। ਸਾਨੂੰ ਆਪਣੀ ਜ਼ਿੰਦਗੀ 'ਚ ਅਜਿਹੇ ਅਸੂਲ ਅਪਣਾਉਣੇ ਚਾਹੀਦੇ ਆ ਜਿਨ੍ਹਾਂ ਉੱਤੇ ਅਸੀਂ ਕਦੇ ਵੀ ਸਮਝੌਤਾ ਨਾ ਕਰੀਏ। ਜਾਂ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਅਸੀਂ ਉਹ ਚੀਜ਼ਾਂ ਕਰੀਏ ਜੋ ਸਾਨੂੰ ਕਰਨੀਆਂ ਚਾਹੀਦੀਆਂ, ਨਾ ਕਿ ਉਹ ਕਰੀਏ ਜੋ ਸਾਨੂੰ ਸੌਖੀਆਂ ਲੱਗਦੀਆਂ। ਇਹ ਗੱਲ ਨੂੰ ਆਪਾਂ ਇੱਕ ਉਦਾਹਰਣ ਰਾਹੀਂ ਸਮਝਦੇ ਹਾਂ। ਜੇ ਕੋਈ ਬੱਚਾ ਜਿਹੜਾ ਹਜੇ ਪੜ੍ਹਾਈ ਕਰ ਰਿਹਾ, ਜੇ ਉਹ ਆਪਣੇ ਮਾਪਿਆਂ ਤੋਂ ਬਗੈਰ ਖੁਦ ਹੀ ਪੜ੍ਹਾਈ ਕਰ ਰਿਹਾ, ਬਿਨਾਂ ਉਹਨਾਂ ਦੇ ਡਰ ਜਾਂ ਉਹਨਾਂ ਦੀ ਦੇਖ ਰੇਖ ਤੋਂ, ਤਾਂ ਇਹ ਚੀਜ਼ ਉਹਦਾ ਸੱਚਾ ਚਰਿੱਤਰ ਜਾਂ ਇਹ ਦਰਸਾਉਂਦੀ ਹੈ ਕਿ ਉਹ ਓਨੈਸਟ ਹੈ ਆਪਣੇ ਅਤੇ ਆਪਣੇ ਮਾਪਿਆਂ ਦੇ ਪ੍ਰਤੀ। ਤੇ ਹੁਣ ਗੱਲ ਕਰਾਂਗੇ ਆਪਾਂ ਆਖਰੀ ਉਸ ਆਦਤ ਬਾਰੇ ਜਿਹੜੀ ਕਿ ਮੈਂ ਸਮਝਦਾ ਅੱਜ ਦੇ ਸਮੇਂ ਦੇ ਵਿੱਚ ਅਲੋਪ ਹੁੰਦੀ ਜਾ ਰਹੀ ਆ, ਤਾਂ ਉਹ ਹੈ ਬਿਲਡ ਰਿਲੇਸ਼ਨਸ਼ਿਪਸ, ਜਾਂ ਤੁਸੀਂ ਕਹਿ ਸਕਦੇ ਹੋ ਬੀ ਪੀਪਲ ਓਰੀਐਂਟਡ, ਰਿਸ਼ਤੇ ਬਣਾਉਣੇ ਜਾਂ ਕਾਇਮ ਰੱਖਣੇ। ਆਪਾਂ ਅਕਸਰ ਹੀ ਦੇਖਦੇ ਹਾਂ ਕਿ ਅੱਜ ਦੇ ਸਮੇਂ 'ਚ ਕਾਫੀ ਰਿਸ਼ਤੇ ਟੁੱਟਦੇ ਜਾ ਰਹੇ ਆ। ਸੋ ਸਾਡੇ ਲਈ ਇਹ ਵੀ ਬਹੁਤ ਜ਼ਰੂਰੀ ਹੈ ਕਿ ਅਸੀਂ ਨਵੇਂ ਰਿਸ਼ਤੇ ਬਣਾਈਏ ਅਤੇ ਜੋ ਸਾਡੇ ਮੌਜੂਦਾ ਰਿਸ਼ਤੇ ਆ, ਅਸੀਂ ਉਹਨਾਂ ਨੂੰ ਕਾਇਮ ਰੱਖੀਏ, ਕਿਉਂਕਿ ਰਿਸ਼ਤੇ ਕਾਇਮ ਰੱਖਣੇ ਬਿਜ਼ਨਸ ਪੱਖ ਤੋਂ ਵੀ ਤੇ ਨਿੱਜੀ ਪੱਖ ਤੋਂ ਵੀ ਬੇਹੱਦ ਜ਼ਰੂਰੀ ਹੈ, ਕਿਉਂਕਿ ਨਾ ਇਹਨਾਂ ਬਿਨਾਂ ਪੈਸਾ ਆਉਣਾ ਤੇ ਨਾ ਇਹਨਾਂ ਬਿਨਾਂ ਪੈਸੇ ਵਰਤਣ ਦਾ ਆਨੰਦ। ਸੋ ਇਹ ਸੀ ਅੱਜ ਦੀ ਵੀਡੀਓ ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।